ਸਰਦਾਰ ਬਲਵੰਤ ਸਿੰਘ ਜੀ, ਇੱਕ ਵਾਰੀ ਤੁਸੀਂ ਨਾ ਦੋ ਦਿਨ ਦੇ ਵਿੱਚ ਇੱਕ ਸੌ ਬਵੰਜਾ ਕਿਲੋਮੀਟਰ ਸਾਈਕਲ ਚਲਾਇਆ ਸੀ, ਉਹਦਾ ਕੀ ਰਾਜ ਸੀ?
ਉਹ ਜੀ ਉੱਨੀ ਸੌ ਸਤਾਹਠ ਦੀ ਗੱਲ ਹੈ। ਮੇਰੇ ਬਾਪੂ ਜੀ ਨੂੰ ਮੇਰੇ ਮਾਮਾ ਜੀ ਦੇ ਰਿਸ਼ਤੇਦਾਰ ਲੈ ਗਏ ਸੀਗੇ, ਕਹਿੰਦੇ ਆਪਾਂ ਰਾਜਸਥਾਨ ਜਾਣਾ। ਚਲੋ ਇੱਥੋਂ ਦੀ ਉਹਨਾਂ ਦਾ ਪਿੰਡ ਬੁਢਲਾਡੇ ਦੇ ਕੋਲ ਹੈ, ਉੱਥੇ ਚਲੇ ਗਏ। ਉੱਥੋਂ ਫਿਰ ਉਹ ਅੱਗੇ ਚਲੇ ਗਏ। ਜਦ ਤਿੰਨ ਮਹੀਨੇ ਉਹਨੇ ਸਾਨੂੰ ਕੋਈ ਚਿੱਠੀ ਨਾ ਪੱਤਰ ਕੋਈ ਨਾ ਪਾਇਆ। ਚਲ ਮੈਂ ਮੇਰੇ ਨਾਨਕੀ ਗਿਆ, ਉੱਥੋਂ ਮੇਰੇ ਮਾਮਾ ਨੂੰ ਮਾਮੇ ਨੂੰ ਲੈ ਕੇ ਉੱਥੇ ਚਲਿਆ ਗਿਆ। ਚਲੋ ਉੱਥੋਂ ਦਾ ਪਤਾ ਕਰਿਆ, ਉਹਦਾ ਕਹਿੰਦੇ ਤਿੰਨ ਮਹੀਨੇ ਹੋ ਗਏ ਉਹਨਾਂ ਨੂੰ ਗਿਆ ਨੂੰ, ਉਹ- ਉਹਨਾਂ ਦਾ ਕੋਈ ਚਿੱਠੀ ਪੱਤਰ ਸਾਨੂੰ ਨਹੀਂ ਆਇਆ। ਮੈਂ ਕਿਹਾ ਮੈਨੂੰ ਉਹਦਾ, ਚੱਲ ਅਸੀਂ ਬੱਸ ਵਿੱਚ ਬੈਠੇ ਤੇ ਬੱਸ ਵਿੱਚ ਜਾ ਆਏ ਫਿਰ। ਚੱਲ ਇੱਕ ਮਹੀਨਾ ਫਿਰ ਲੰਘ ਗਿਆ, ਫਿਰ ਵੀ ਚਿੱਠੀ ਪੱਤਰ ਨਾ ਆਇਆ। ਫਿਰ ਮੈਂ ਇੱਥੋਂ ਸਾਈਕਲ 'ਤੇ ਚੱਲ ਗਿਆ। ਚਲ ਪਹਿਲੇ ਦਿਨ ਜਦ ਮੈਂ ਉਸ ਮੇਰੇ ਮਾਮੇ ਦੇ ਸਹੁਰੀ ਗਿਆ, ਉਹ ਮੈਨੂੰ ਪੈਂਹਠ ਮੀਲ ਪੁਰਾਣੇ ਪਿਆ ਸਫ਼ਰ ਉਹ। ਅਤੇ ਉੱਥੋਂ ਫਿਰ ਮੈਂ ਅਗਲਾ ਰਸਤਾ ਪੁੱਛਿਆ, ਉਹਨਾਂ ਤੋਂ ਲਿਖ ਲਿਆ। ਚਲੋ ਉਹ ਫਿਰ ਮੈਨੂੰ ਪਚਾਸੀ ਮੀਲ ਪੁਰਾਣੇ ਉਹ ਪਿਆ ਮੈਨੂੰ। ਫਿਰ ਦੋ ਦਿਨ 'ਚ ਮੈਂ ਉੱਥੇ ਪਹੁੰਚ ਗਿਆ। ਚੱਲ ਜੀ ਉੱਥੋਂ ਦੋ ਦਿਨ ਪਹੁੰਚ ਕੇ ਉੱਥੋਂ ਅਗਲੇ ਦਿਨ ਉੱਥੋਂ ਵਾਪਸ ਉਸੇ ਤਰ੍ਹਾਂ ਹੀ ਦੋ ਦਿਨ ਵਾਪਸ ਮੁੜ ਆਇਆ। ਕੋਈ ਥਕੇਵਾਂ ਨਹੀਂ, ਕੋਈ ਭੁੱਲ ਨਹੀਂ, ਕੋਈ ਕੁਛ ਨਹੀਂ ਸੀਗੀ।
ਸਰਦਾਰ ਬਲਵੰਤ ਸਿੰਘ, ਤੁਸੀਂ ਦੋ ਦਿਨ ਦੇ ਵਿੱਚ ਪੁਰਾਣੇ ਜਿਹੜੇ ਹੈਗੇ ਨੇ ਮੀਲ, ਉਹ ਡੇਢ ਸੌ ਕਿਲੋਮੀਟਰ ਦੋ ਦਿਨ 'ਚ ਫਾਸਲਾ ਤੈਅ ਕਰਤਾ ਸਾਈਕਲ ਦੇ ਨਾਲ, ਫਿਰ ਤੁਹਾਨੂੰ ਥਕਾਵਟ ਵਗੈਰਾ ਨਹੀਂ ਹੋਈ?
ਹਾਂਜੀ, ਹਾਂ ਹਾਂ, ਨਾ ਕੋਈ ਥਕਾਵਟ ਨਹੀਂ ਹੋਈ ਹੈਗੀ। ਹਾਂ, ਉਹ ਪਤਾ ਕੀ ਹੋਇਆ, ਜਦ ਮੈਂ ਪਹਿਲੇ ਦਿਨ ਗਿਆ ਉੱਥੇ ਜਿਹੜੀ ਮੇਰੇ ਮਾਮੇ ਦੀ ਸੱਸ ਸੀਗੀ, ਅੱਗੇ ਆਪਣੇ ਇੱਕ ਉਹ ਹੁੰਦੇ ਤੇ ਛੰਨਾ ਕਹਿੰਦੇ ਹੁੰਦੇ ਕਾਂਸੀ ਦਾ, ਉਹਦੇ ਵਿੱਚ ਉਹਨੇ ਦੁੱਧ ਪਾਇਆ ਹੋਇਆ, ਵਿੱਚ ਘ- ਘਿਓ ਪਾਇਆ ਹੋਇਆ ਆ। ਮੈਨੂੰ ਕਹਿੰਦੀ ਉਹ ਬੁੜੀ ਉਹ, ਲੈ ਫੜ ਗਈ ਦੁੱਧ ਤੇ ਇਹਨੂੰ ਰਲਾ ਕੇ ਪੀ ਲਾ। ਚੱਲ ਜੀ ਉਹ ਪੀ ਲਿਆ। ਚੱਲ ਜੀ ਪੀਤੇ ਤੇ ਉਹ ਤਾਂ ਕੋਈ ਫਿਕਰ ਨਾ ਥਕੂਮਾ ਨਹੀਂ। ਫਿਰ ਅਗਲੇ ਦਿਨ ਜਦ ਮੈਂ ਗਿਆ, ਉਹ ਫਿਰ ਜਦ ਪਚਾਸੀ ਮੀਲ ਕਰਿਆ, ਉੱਥੇ ਜਾ ਕੇ ਫਿਰ ਉਹ ਕੂਕੇ ਸੀਗੇ, ਕੂਕਿਆਂ ਦੇ ਘਰ ਮੈਂ ਗਿਆ। ਫਿਰ ਉਹ ਕੂਕਿਆਂ ਦੀ ਬੁੜੀ ਨੇ ਵੀ ਇਸ ਤਰ੍ਹਾਂ ਹੀ ਕਰਿਆ, ਦੁੱਧ ਦਾ ਛੰਨਾ ਭਰ ਕੇ ਘਿਓ ਪਾ ਕੇ ਦਿੱਤਾ, ਰੋਟੀ ਪੀ ਲਿਆ। ਫਿਰ ਜਦ ਕੋਈ ਥਕੇਵਾ ਨਹੀਂ, ਅੱਗੇ ਕੰਮ ਕਰਦੇ ਸੀਗੇ, ਕੋਈ ਨਹੀਂ ਸੀਗਾ ਮੁਸ਼ਕਲ, ਖਾਣ ਪੀਣ ਸ਼ੁੱਧ ਸੀਗਾ। ਹੈਂ। ਤੇ
ਇੱਕ ਸਰਦਾਰ ਬਲਵੰਤ ਸਿੰਘ ਜੀ, ਤੁਸੀਂ ਨਾ ਜਦੋਂ ਮਿਲਟਰੀ ਸੀ ਤੁਹਾਡੇ, ਤੁਸੀਂ ਮੈਟ੍ਰਿਕ ਪਾਸ ਸੀ ਤੇ ਤੁਸੀਂ ਕਲਰਕ ਭਰਤੀ ਹੋ ਗਏ ਸੀ, ਤੁਹਾਡੇ ਨਾਲ ਦੇ ਜਿਹੜੇ ਸੀਗੇ ਉਹ ਦੂਜੇ ਸਟੇਟਾਂ ਦੇ ਸੀ, ਕਿੰਨੇ ਕਲਰਕ ਸੀਗੇ ਤੁਸੀਂ?
ਹਾਂਜੀ, ਅਸੀਂ ਨੌ ਕਲਰਕ ਸੀਗੇ। ਅਸੀਂ ਅੰਬਾਲੇ ਸਾਡਾ ਡਿੱਬ ਹੈੱਡਕੁਆਟਰ ਵਿੱਚ ਅਸੀਂ ਨੌ ਕਲਰਕ ਸੀਗੇ। ਸਾਡੇ ਦਸਵੇਂ ਸਾਡੇ ਸੂਬੇਦਾਰ ਸਾਹਿਬ ਹੈੱਡ ਕਲਰਕ ਸੀਗੇ।
ਉੱਥੇ ਅਸੀਂ ਰਹਿੰਦੇ ਸੀਗੇ ਅਤੇ ਜਾਂ ਕੋਈ ਰਿਟਰਨ ਵਗੈਰਾ ਕੋਈ ਭੇਜਣੀ ਹੈ ਜਾਂ ਕੋਈ ਚਿੱਠੀ ਭੇਜਣੀ ਹੈ, ਜੇ ਕੋਈ ਵਿੱਚੋਂ ਕਿਸੇ ਦੀ ਲੋੜ ਪੈ ਗਈ ਪੁੱਛਣ ਦੀ, ਉਹਨਾਂ ਕਲਰਕਾਂ ਕੋਲ ਜਾਣਾ ਤੇ ਮੈਂ ਇਕੱਲਾ ਹੀ ਪੰਜਾਬੀ ਸੀਗਾ, ਉਹ ਸਭ ਬੰਗਾਲੀ ਮਦਰਾਸੀ ਸੀਗੇ। ਜਾਂ ਮੈਂ ਉਹਨਾਂ ਨੂੰ ਪੁੱਛਣਾ, ਉਹਨਾਂ ਨੇ ਮੈਨੂੰ ਇਹੀ ਕਹਿਣਾ, ਉਹ ਪੰਜਾਬੀਓ ਤੁਸੀਂ ਤਾਂ ਖੇਡਣ ਕੁੱਦਣ ਜੋਗਰੇ ਹੀ ਹੋ, ਤੁਸੀਂ ਕੀ ਪੜ੍ਹਾਈ ਕਰੀ ਹੈ। ਉਹ ਸਾਡੇ ਸੂਬੇਦਾਰ ਸਾਹਿਬ ਸੁਣਦੇ ਹੁੰਦੇ ਸੀ ਅਤੇ ਉਹਨਾਂ ਨੇ ਕੀ ਕਰਨਾ ਕਰਨਾ ਸੁਣਨਾ, ਚੁੱਪ ਕਰ ਜਾਣਾ। ਚੱਲ ਇੰਨੇ ਮਹੀਨਾ ਸਤੰਬਰ ਦਾ ਆ ਗਿਆ। ਉਹ ਮੈਨੂੰ ਕਹਿੰਦੇ ਉਰੇ ਆ। ਮੈਂ ਕਿਹਾ ਹਾਂ ਜੀ। ਕਹਿੰਦੇ ਆ ਬਾਜ਼ਾਰੋਂ, ਕਹਿੰਦੇ ਆਹ ਫਾਰਮ ਲੈ ਕੇ ਆਈ। ਕਹਿੰਦਾ ਮੈਂ ਬਾਜ਼ਾਰੋਂ ਕਿਤਾਬਾਂ ਦੀ ਦੁਕਾਨ ਤੋਂ ਫਾਰਮ ਲਿਆ ਕੇ ਮੇਜ਼ 'ਤੇ ਰੱਖ ਕੇ ਮੁੜਨ ਲੱਗਿਆ। ਕਹਿੰਦਾ ਫਾਰਮ ਤੇਰੀ ਖਾਤਰ ਮੰਗਾਇਆ, ਤੂੰ ਮੁੜ ਚੱਲਿਆ। ਮੈਂ ਕਿਹਾ ਮੇਰੀ ਖਾਤਰ ਕਾਹੇ ਨੂੰ? ਕਹਿੰਦਾ ਰੋਜ਼ ਤੈਨੂੰ ਮਖੌਲ ਕਰਦੇ ਨੇ ਪੜ੍ਹਾਈ ਬਾਰੇ, ਕਹਿੰਦਾ ਇਹਦੇ ਲਾਊਂ ਮੈਂ ਡਿਊਟੀ, ਤੇਰੀ ਮੈਂ ਬੀ ਏ ਕਰਾਵਾਂ। ਕਦੀ ਮੇਰਾ ਫਾਰਮ ਭਰ ਕੇ ਮੈਨੂੰ ਦੇ ਕੇ ਲੈ, ਕਹਿੰਦਾ ਫੀਸ ਭਰਿਆ, ਨਾਲੇ ਕਿਤਾਬਾਂ ਪੁੱਛੀ। ਕਹਿੰਦੀ ਮੈਂ ਫੀਸ ਭਰਤੀ, ਫੀਸ ਭਰ ਕੇ ਕਿਤਾਬਾਂ ਪੁੱਛਿਆ ਆ। ਦੂਏ ਦਿਨ ਮੈਨੂੰ ਸਵੇਰੇ ਸੂਬੇਦਾਰ ਸਾਹਿਬ ਕਹਿੰਦੇ ਨੇ, ਕਹਿੰਦੇ ਜਾ, ਕਹਿੰਦੇ ਜਾ ਕੇ ਕਿਤਾਬਾਂ ਲਿਆ। ਅਭੀ ਮੈਂ ਉੱਥੋਂ ਕਿਤਾਬਾਂ ਲਿਆਇਆ, ਜਾ ਕੇ ਕਿਤਾਬਾਂ ਮੈਂ ਮੇਜ਼ 'ਤੇ ਰੱਖਤੀਆਂ। ਜਦੋਂ ਉਹਨਾਂ ਨੇ ਸੂਬੇਦਾਰ ਸਾਹਿਬ ਨੇ ਅੱਠੇ ਕਲਰਕ ਬੁਲਾ ਲਏ, ਲਾਈਨ 'ਚ ਖੜ੍ਹੇ ਕਰ ਲਏ। ਜਦ ਵੀ ਅੱਠਾਂ ਨੂੰ ਡਿਊਟੀ ਲਾਤੀ ਸਾਰੀ ਪੜ੍ਹਾਈ ਕਰਾਉਣ ਦੀ ਮੇਰੀ। ਜਦ ਉਹਨਾਂ ਨੇ ਮੈਨੂੰ ਮੇਰੇ ਅੰਦਾਜ਼ੇ 'ਚ ਉਹ ਕੋਈ ਡੇਢ ਕੁ ਮਹੀਨਾ ਹੀ ਪੜ੍ਹਾਇਆ, ਡੇਢ ਮਹੀਨਾ ਸੀਗਾ ਪੇਪਰ ਹੋਣ 'ਚ। ਤੇ ਡੇਢ ਮਹੀਨੇ ਬਾਅਦ ਪੇਪਰ ਹੋਏ ਬੀ ਏ ਦੇ ਮੇਰੇ, ਤਾਂ ਸੈਕਿੰਡ ਡਿਵੀਜ਼ਨ ਵਿੱਚ ਮੈਂ ਬੀ ਏ ਕਰ ਗਿਆ ਉੱਥੇ। ਚਲੋ ਉੱਥੋਂ ਬੀ ਏ ਕਰੇ ਤੋਂ ਮਗਰੋਂ ਉਹ ਉਸ ਟਾਈਮ ਜਿਹੜਾ ਸ੍ਰੀਨਗਰ ਸੀ ਨਾ, ਉਹ ਇਲਾਕਾ ਕਸ਼ਮੀਰ ਦੇ ਦੇਖਣ ਨੂੰ ਬੜਾ ਮਿਲਟਰੀ ਵਾਲਿਆਂ ਨੂੰ ਕਰਦਾ ਹੁੰਦਾ ਸੀ ਵੀ ਅਸੀਂ ਕਸ਼ਮੀਰ ਜਾਈਏ। ਫਿਰ ਮੈਂ ਵੀ ਐਪਲੀਕੇਸ਼ਨ ਦੇ ਤੀ। ਉਹ ਸੂਬੇਦਾਰ ਸਾਹਿਬ ਕਹਿੰਦੇ ਤੈਂ ਤਾਂ ਹੁਣ ਬੀ ਏ ਕੀਤੀ ਹੈ, ਹੁਣ ਤੂੰ ਕਸ਼ਮੀਰ ਨੂੰ ਚੱਲਿਆ। ਮੈਂ ਕਿਹਾ ਜੀ ਕਸ਼ਮੀਰ ਤਾਂ ਦੇਖ ਆਈਏ। ਚੱਲ ਉਹ ਮੇਰੀ ਅਰਜ਼ੀ ਬੰਗਲੌਰ ਪਹੁੰਚ ਗਈ। ਬੰਗਲੌਰ ਜਿਹੜਾ ਟਰਾਂਸਫਰ ਕਰਦਾ ਸੀ, ਉਹ ਮੇਰੇ ਨਾਲ ਕਲਰਕ ਨੇ ਟ੍ਰੇਨਿੰਗ ਕੀਤੀ ਸੀ। ਉਹਨੇ ਰਾਤ ਨੂੰ ਮੈਨੂੰ ਫੋਨ ਕਰਤਾ ਅਤੇ ਮੈਨੂੰ ਫੋਨ 'ਤੇ ਬੁਲਾ ਕੇ ਲੈ ਗਏ। ਚਲੋ ਮੈਨੂੰ ਕਹਿੰਦਾ ਮੈਨੂੰ ਪਛਾਣਿਆ ਨਹੀਂ? ਤਾਂ ਮੈਂ ਕਿਹਾ ਨਾ, ਮੈਂ ਨਹੀਂ ਪਛਾਣਿਆ। ਕਹਿੰਦਾ ਮੈਂ ਫਲਾਣਾ ਕਲਰਕ, ਆਪਾਂ ਨੇ ਇਕੱਠੀ ਟ੍ਰੇਨਿੰਗ ਕੀਤੀ ਸੀਗੀ, ਮੈਂ ਕਸ਼ਮੀਰ ਜਾਣਾ। ਮੈਂ ਕਿਹਾ ਹਾਂ। ਕਹਿੰਦਾ ਫਿਰ ਤੈਨੂੰ ਲੇਹ ਲਦਾਖ ਦੇ ਦਿਆਂ। ਲੇਹ ਲਦਾਖ ਬੜੀ ਉਸ ਟਾਈਮ ਔਖੀ ਸੀ। ਮੈਂ ਕਿਹਾ ਲੇਹ ਲਦਾਖ ਦੇ ਦੇ। ਕਹਿੰਦਾ ਨਹੀਂ, ਮੈਂ ਤੇਰਾ ਨੰਬਰ ਪਛਾਣ ਕੇ ਤੈਨੂੰ ਤਾਂ ਹੀ ਫੋਨ ਕਰਿਆ ਵੀ ਤੈਨੂੰ ਮੈਂ ਸ੍ਰੀਨਗਰ ਦੇ ਰਿਹਾ ਪ੍ਰੋਪਰ, ਦੋ ਮਹੀਨੇ ਛੁੱਟੀ ਕੱਟ ਸ੍ਰੀਨਗਰ ਜਾ। ਚੱਲ ਜੀ ਉਹਨੇ ਮੈਨੂੰ ਨੰਬਰ ਦੇ ਦਿੱਤਾ, ਮੈਂ ਸੂਬੇਦਾਰ ਸਾਹਿਬ ਦੇ ਮੇਜ਼ 'ਤੇ ਰੱਖਤਾ। ਤਾਂ ਸਵੇਰੇ ਮੈਨੂੰ ਕਹਿੰਦਾ ਇਹ ਇਹ ਕੀ ਆ? ਮੈਂ ਕਿਹਾ ਮੇਰੀ ਪੋਸਟਿੰਗ ਆ ਗਈ। ਕਹਿੰਦਾ ਕਿੱਥੇ? ਮੈਂ ਕਿਹਾ ਸ੍ਰੀਨਗਰ ਦੀ। ਅੱਛਾ, ਕਹਿੰਦਾ ਤਾਂ ਤੇਰੀ ਮਰਜ਼ੀ ਆ, ਪਰ ਕਹਿੰਦਾ ਕਾਹਨੂੰ ਜਾ ਰਿਹਾ? ਮੈਂ ਕਿਹਾ ਜੀ ਨਹੀਂ, ਮੈਂ ਸ੍ਰੀਨਗਰ ਦੇਖਣ ਆਈ ਹਾਂ। ਚੱਲ ਜੀ ਦੋ ਮਹੀਨੇ ਮੈਂ ਛੁੱਟੀ ਕੱਟੀ, ਛੁੱਟੀ ਕੱਟ ਕੇ ਫਿਰ ਸ੍ਰੀਨਗਰ ਚਲਿਆ ਗਿਆ।
ਫਿਰ ਜਦ ਸ਼੍ਰੀਨਗਰ ਗਿਆ, ਸਾਡੇ ਕੋਲੋਂ ਇੱਕ ਪਹਿਲਾਂ ਇੱਥੋਂ ਕੈਪਟਨ ਗਿਆ ਹੋਇਆ ਸੀਗਾ ਬਦਲੀ ਹੋ ਕੇ, ਉਹ ਮੈਨੂੰ ਸ਼ਾਮ ਨੂੰ ਜਾ ਉੱਥੇ ਮਿਲਿਆ, ਕਹਿੰਦਾ ਜੀ ਬੜੇ ਵਧੀਆ ਮੌਕੇ ਆ ਗਿਆ। ਮੈਂ ਕਿਹਾ ਕੀ ਗੱਲ? ਕਹਿੰਦੇ ਤੈਨੂੰ ਇਹੋ ਜਿਹੀ ਡਿਊਟੀ ਦੇਊਂ, ਤੂੰ ਯਾਦ ਕਰਿਆ ਕਰੇਗਾ। ਮੈਂ ਕਿਹਾ ਕਾਹਦੀ? ਕਹਿੰਦਾ ਸਵੇਰੇ ਛੇ ਵਜੇ ਜਹਾਜ਼ ਰਾਸ਼ਨ ਲੈ ਕੇ ਲੇਹ ਲਦਾਖ ਨੂੰ ਜਾਂਦਾ, ਉਹ ਡਿਊਟੀ ਤੈਨੂੰ ਦੇਊਂ। ਮੈਂ ਕਿਹਾ ਜੀ ਮੈਂ ਨਹੀਂ ਕਰਨੀ ਹੈਗੀ। ਕਿਉਂ ਨਹੀਂ ਕਰਨੀ, ਕਾਹਦੀ ਨਹੀਂ ਕਰਨੀ? ਮੈਂ ਕਿਹਾ ਮੈਂ ਤਾਂ ਕਲਰਕ ਹਾਂ, ਦਫ਼ਤਰ ਦਾ ਕੰਮ ਕਰਾਓ। ਕਹਿੰਦਾ ਨਹੀਂ, ਤੈਨੂੰ ਕਰਨੀ ਪਊਗੀ। ਚਲੋ ਮੈਂ ਕਿਹਾ ਵੀ ਕਰਾਂਗੇ, ਜਦ ਅਸੀਂ ਆਰਡਰ 'ਤੇ ਹੀ ਆ ਗਏ, ਕਾਨੂੰਨ 'ਤੇ ਹੀ ਆ ਗਏ। ਤਾਂ ਜੀ ਮੈਨੂੰ ਕਹਿੰਦਾ ਸਵੇਰੇ ਦੋ ਵਜੇ ਉੱਠ ਕੇ ਡੀਪੂ 'ਚ ਆ ਜੀ। ਜਦ ਸਾਡੀ ਜਿਹੜੀ ਬੈਰਕ ਸੀ ਰਹਿਣ ਵਾਲੀ, ਉਹ ਡੀਪੂ ਤੋਂ ਦੋ ਮੀਲ ਪਹਾੜੀ ਵਿੱਚ ਸੀਗੀ। ਚਾਹੇ ਬਰਫ਼ ਪੈਂਦੀ ਹੈ, ਚਾਹੇ ਮੀਂਹ ਪੈਂਦਾ, ਕੋਈ ਛੁੱਟੀ ਨਹੀਂ ਸੀਗੀ। ਬਸ ਡੀਪੂ 'ਚ ਦੋ ਵਜੇ ਆਉਣਾ ਹੀ ਆਉਣਾ। ਆ ਕੇ ਜੀ ਉੱਥੋਂ ਰਾਸ਼ਨ ਜਿਹੜੀ ਡਿਮਾਂਡ ਸੀ ਉੱਥੇ ਦੀ, ਉਹ ਬੋਰੀਆਂ 'ਚ ਪਾਉਣੀਆਂ, ਕੰਡੇ ਲਾਉਣੀਆਂ, ਹਵਾਈ ਜਹਾਜ਼ 'ਚ ਗੱਡੀ 'ਚ ਰੱਖ ਦੇਣੀਆਂ, ਗੱਡੀ 'ਚ ਰੱਖ ਕੇ ਹਵਾਈ ਅੱਡੇ ਲੈ ਜਾਣੀਆਂ। ਉੱਥੇ ਜਾ ਕੇ ਜਹਾਜ਼ ਤਿਆਰ ਖੜ੍ਹਾ ਹੁੰਦਾ, ਉਹਦੇ ਰੱਖ ਕੇ ਅਤੇ ਉਹ ਪਾਇਲਟ ਤੋਂ ਦਸਤਖਤ ਕਰਾ ਲੈਣੀ ਵੀ ਮੇਰੇ ਕੋਲ ਰਾਸ਼ਨ ਆ ਗਿਆ। ਕਈ ਵਾਰ ਉਹਦੇ ਨਾਲ ਚਲੇ ਜਾਣਾ, ਕਈ ਵਾਰ ਉਹਨੂੰ ਰਾਸ਼ਨ ਦੇ ਕੇ ਆ ਜਾਣਾ। ਉਹ ਡਿਊਟੀ ਜੀ ਮੈਂ ਗਿਆਰਾਂ ਮਹੀਨੇ ਕੀਤੀ ਸੀ। ਗਿਆਰਾਂ ਮਹੀਨੇ ਵਿੱਚ ਇੱਕ ਦਿਨ ਵੀ ਮੈਂ ਮਿਸ ਨਹੀਂ ਹੋਇਆ ਵੀ ਜਹਾਜ਼ ਰੁੜ ਗਿਆ, ਮੈਂ ਰਾਸ਼ਨ ਨਾ ਪਹੁੰਚਿਆ ਹੋਵੇ। ਉਹੀ ਡਿਊਟੀ ਕੀਤੀ ਮੈਂ।
ਅਹ ਕਿਸਾਨ ਵੀਰੋ, ਸਰਦਾਰ ਬਲਵੰਤ ਸਿੰਘ ਖਨੌੜਾ ਜੀ ਦੀ ਬੁੱਧੀ ਵੀ ਬਹੁਤ ਤੇਜ਼ ਸੀ ਤੇ ਇਹਨਾਂ ਨੇ ਜਿਹੜੀ ਬੀਏ ਦੇ ਪੜ੍ਹਾਈ ਸੀਗੀ ਉਹ ਤਕਰੀਬਨ ਡੇਢ ਮਹੀਨੇ ਦੇ ਵਿੱਚ ਫਾਈਨਲ ਕਰਕੇ ਸੈਕੰਡ ਡਿਵੀਜ਼ਨ 'ਚ ਪਾਸ ਹੋਏ। ਤੇ ਜਿਹੜੀ ਡਿਊਟੀ ਦਿੱਤੀ ਉਹ ਰਾਤ ਦੇ ਦੋ ਵਜੇ ਉੱਠ ਕੇ ਹਰ ਰੋਜ਼ ਜਾਣਾ, ਚਾਹੇ ਮੀਂਹ ਪੈਂਦਾ, ਬਰਫ਼ ਪੈਂਦੀ ਹੈ, ਜੋ ਵੀ ਜਿਹਾ ਜਿਹਾ ਮੌਸਮ ਹੈ। ਤੇ ਸਾਰ ਜੀ ਨੇ ਆਪਣੀ ਸਾਰੀ ਉਮਰ ਹੈ ਜਿਹੜੀ ਹਰ ਇੱਕ ਕੰਮ ਇਮਾਨਦਾਰੀ ਨਾਲ ਕਰਿਆ ਹੈ। ਤੇ ਇਹਨਾਂ ਦੀ ਜਿਹੜੀ ਸਿਹਤ ਦਾ ਰਾਜ ਹੈ, ਮੈਂ ਸਮਝਦਾ ਇਹੀ ਹੈ, ਇਹਨਾਂ ਦੀ ਬਿਰਤੀ ਬੜੀ ਧਾਰਮਿਕ ਹੈ। ਇੱਕ ਕਿਸਾਨ ਵੀ ਸਰਦਾਰ ਬਲਵੰਤ ਸਿੰਘ ਜੀ ਉਹਨਾਂ ਦਾ ਸੁਨੇਹਾ ਵੀ ਇਹਨਾਂ ਕੋਲੇ ਸੌ ਗੋਲੇ ਹੈਗੇ ਨੇ ਇਸ ਯੂਰੀਏ ਰੇਹ ਵਾਲੇ ਜਿਹੜੇ ਇਕੱਠੇ ਕਰੇ ਨੇ ਇਹਨਾਂ ਨੇ ਕਿਸਾਨਾਂ ਦੇ ਖੇਤਾਂ ਦੇ ਵਿੱਚ, ਉਹਦੇ ਪੰਛੀਆਂ ਦੇ ਪੈਰਾਂ ਦੇ ਵਿੱਚ ਫਸ ਜਾਂਦੇ ਨੇ ਤੇ ਪੰਛੀਆਂ ਦੀਆਂ ਜਿਹੜੀਆਂ ਲੱਤਾਂ ਕੱਟ ਜਾਂਦੀਆਂ ਨੇ, ਐਕਸੀਡੈਂਟ ਹੁੰਦੇ ਨੇ ਇਹਦੇ ਨਾਲ ਬਹੁਤ ਜ਼ਿਆਦਾ। ਤੇ ਕਿਸਾਨ ਇਹਨਾਂ ਦਾ ਕਹਿਣਾ ਹੈਗਾ ਵੀ ਇਹ ਸਾਰੇ ਗੋਲੇ ਮੈਂ ਕਿਸੇ ਵੀ ਕਿਸਾਨ ਵੀਰ ਨੂੰ ਚਾਹੀਦੇ ਨੇ ਜਿਹਨੇ ਕੱਪੜੇ ਬੁਣਨੇ ਨੇ ਜਾਂ ਕਿਤੇ ਵੀ, ਤਾਂ ਇਹ ਫ੍ਰੀ ਦੇ ਦੇਣਗੇ। ਇਹਨਾਂ ਕੋਲ ਸੌ ਗੋਲਾ ਹੈਗਾ, ਇੱਕ ਥੈਲਾ ਭਰਿਆ ਹੋਇਆ ਹੈਗਾ ਇਹਦਾ, ਤੇ ਇਹ ਸਾਰੇ ਇਹਨਾਂ ਨੇ ਦਾਨ ਕਰਨ ਦੇ ਲਈ ਆਫਰ ਹੈ ਇਹਨਾਂ ਦੀ।